ਆਰੀ ਹੈਂਡ ਵਰਕ ਦੇ ਵਿੱਚ ਅੱਜ ਆਪਾਂ ਸਿੱਖਾਂਗੇ ਜੀ ਪੈਚ ਵਰਕ, ਜਿਵੇਂ ਕੱਪੜੇ ਦੇ ਉੱਪਰ ਹੋਰ ਰੰਗ ਦਾ ਕੱਪੜਾ ਲਗਾ ਕੇ, ਹੈ ਨਾ, ਜਿਵੇਂ ਆਪਾਂ ਪੈਚ ਵਰਕ ਕਰਦੇ ਹਾਂ। ਮੇਰੇ ਕੋਲ ਇਹ ਮਹਿੰਦੀ ਗ੍ਰੀਨ ਜਿਹਾ ਇੱਕ ਕੱਪੜਾ ਤੇ ਇਹਦੇ ਉੱਪਰ ਆਪਾਂ ਵੈਲਵਟ ਹੀ ਲਿਆ ਹੈਗਾ ਤੇ ਮਜੰਟਾ ਕਲਰ ਹੈਗਾ। ਤੇ ਸਭ ਤੋਂ ਪਹਿਲਾਂ ਤਾਂ ਵੀ ਜਿਹੜਾ ਵੀ ਆਪਣਾ ਫੁੱਲ ਹੁੰਦਾ, ਜਿੱਦਾਂ ਦਾ ਵੀ ਫਲਾਵਰ ਹੁੰਦਾ ਜਾਂ ਵੀ ਕੋਈ ਡੰਡੀ ਹੁੰਦੀ ਹੈ ਨਾ, ਤਾਂ ਉਹਨੂੰ ਤੁਸੀਂ ਇੱਦਾਂ ਉਲੀਕ ਲੈਣਾ ਹੁੰਦਾ। ਇਹ ਤੁਹਾਨੂੰ ਦਿਖ ਰਿਹਾ ਹੋਊਗਾ, ਮੇਰੇ ਕੋਲ ਨਾ ਸਕੈਚ ਪੈਨ ਹੈ ਨਹੀਂ ਸੀਗਾ, ਨਾ ਹੀ ਕੋਈ ਚੌਕ ਸੀਗਾ ਨੇੜੇ, ਤਾਂ ਫਿਰ ਜਿਹੜਾ ਮੈਂ ਪੈਨ ਦੇ ਨਾਲ ਹੀ ਜਿਹੜਾ ਆਪਣਾ ਫਲਾਵਰ ਆ ਜਿਹੜਾ ਉਹ ਉਲੀਕ ਰਿਹਾ। ਹੁਣ ਇਹਨੂੰ ਮੈਂ ਡਬਲ ਲਾਈਨ ਆ ਜਿਹੜੀ ਕਰਤੀ ਹੈ ਤੇ ਤੁਹਾਨੂੰ ਵੀ ਜਿਹੜਾ ਇਹ ਦਿਖੇਗਾ ਚੰਗੀ ਤਰ੍ਹਾਂ ਡਾਰਕ ਹੋ ਗਿਆ। ਤਾਂ ਪਹਿਲਾਂ ਸਭ ਤੋਂ ਪਹਿਲਾਂ ਜਿੰਨਾ ਤੁਸੀਂ ਕੱਪੜਾ ਲਿਆ ਹੁੰਦਾ ਉਹਨੂੰ ਉਲੀਕ ਲੈਣਾ। ਵੀਡੀਓ ਨੂੰ ਲਾਈਕ ਕਰ ਦਿਓ ਚੱਲਣ ਤੋਂ ਪਹਿਲਾਂ ਸਾਰਿਆਂ ਨੇ, ਜਿਨ੍ਹਾਂ ਨੇ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਆ ਜਿਹੜੀਆਂ ਸਾਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਆ ਜ਼ਰੂਰ ਕਰਿਆ ਕਰੋ। ਇਹ ਮੈਂ ਡਬਲ ਲਾਈਨ ਕਰਤੀ ਤੇ ਹੁਣ ਤੁਹਾਨੂੰ ਇਹ ਫੁੱਲ ਆ ਜਿਹੜਾ ਦਿਖ ਰਿਹਾ ਵੀ ਜਿਵੇਂ ਹੁਣ ਇੱਦਾਂ ਫੁੱਲ ਬਣਾਉਣਾ ਤਾਂ ਇੱਦਾਂ ਦੀ ਸੀਜ਼ਰ ਲੈਣੀ ਆ। ਇਹ ਜਿਹੜੀ ਇਸ ਤਰ੍ਹਾਂ ਦੀ ਹੁੰਦੀ ਹੈ, ਜਿਵੇਂ ਕਢਾਈ ਦੇ ਵਿੱਚ ਆਪਾਂ ਇਹਨੂੰ ਯੂਜ਼ ਕਰਦੇ ਹੈਗੇ ਆ ਜ਼ਿਆਦਾ। ਤੇ ਇਹਦੇ ਨਾਲ ਜਿੰਨੇ ਵੀ ਆਪਾਂ ਫਲਾਵਰ ਲਗਾਉਣੇ ਆ, ਜਿਵੇਂ ਸਾਰੇ ਸੂਟ 'ਤੇ ਆਪਣੇ ਪੰਜ, ਦਸ, ਪੰਦਰਾਂ ਜਿੰਨੇ ਵੀ ਆਪਣੇ ਫਲਾਵਰ ਲੱਗਣੇ ਹੈਗੇ ਆ, ਤੇ ਉਹ ਆਪਾਂ ਨੂੰ ਇਸ ਤਰੀਕੇ ਹੀ ਆਪਾਂ ਕੱਟਣੇ ਹੈਗੇ। ਸਭ ਤੋਂ ਸੌਖਾ ਤਰੀਕਾ ਪੈਚ ਵਰਕ ਦਾ ਜਿਹੜਾ ਤੁਹਾਨੂੰ ਮੈਂ ਦੱਸਣ ਲੱਗੀ ਆ, ਇੱਦੂ ਸੌਖਾ ਤਰੀਕਾ ਕੋਈ ਵੀ ਨਹੀਂ। ਐਕਸਟਰਾ ਕੱਪੜਾ ਜਿਹੜਾ ਹੁੰਦਾ ਇਹ ਆਪਾਂ ਨੂੰ ਸਿੱਟਣਾ ਹੀ ਪੈਂਦਾ। ਤੇ ਇਹ ਹੁਣ ਜਿਵੇਂ ਆਪਣਾ ਫਲਾਵਰ ਆ ਉਹ ਆਪਣਾ ਆਪਾਂ ਕੱਢ ਲਿਆ ਹੈਗਾ ਇਹਨੂੰ ਕੱਟ ਕੇ। ਜਿੰਨੇ ਵੀ ਫਲਾਵਰ ਹੈਗੇ ਪੰਜ, ਦਸ ਜਿੰਨੇ ਵੀ ਲਾਉਣੇ ਤੁਹਾਨੂੰ ਇੱਦਾਂ ਹੀ ਕੱਢਣੇ ਪੈਣਗੇ। ਇਸ ਤੋਂ ਬਾਅਦ ਇਹ ਗਾਮਾ ਜਿਹੜੀ ਕੰਨੀਆਂ ਕੰਨੀਆਂ 'ਤੇ ਲਗਾਉਣੀ ਹੈ। ਮੇਰੀ ਗਾਮਾ ਥੋੜ੍ਹੀ ਖਰਾਬ ਹੋਈ ਪਈ ਸੀ, ਫਿਰ ਇਹਨੂੰ ਮੈਂ ਇਸ ਤਰੀਕੇ ਜਿਹੜਾ ਲਗਾਇਆ, ਕਿਉਂਕਿ ਇਹਦੇ ਵਿੱਚ ਆਰੀ ਭਰਨੀ ਔਖੀ ਹੋ ਜਾਂਦੀ ਹੈ, ਇਸ ਲਈ ਤੁਸੀਂ ਇਹਨੂੰ ਕੰਨੀਆਂ ਕੰਨੀਆਂ 'ਤੇ ਹੀ ਸਿਰਫ ਆ ਜਿਹੜਾ ਉਹ ਲਗਾਉਣਾ ਹੈਗਾ। ਜਦੋਂ ਫਿਰ ਆਰੀ ਭਰਾਂਗੇ ਤਾਂ ਇਹ ਆਕੜ ਜਾਂਦੀ ਹੈ, ਮਤਲਬ ਬਾਅਦ 'ਚ ਦਿੱਕਤ ਆਉਂਦੀ ਆ। ਅਤੇ ਹੁਣ ਨਾ ਆਪਾਂ ਇਹਦੇ ਵਿੱਚ ਸੀਕੁਐਂਸ ਆ ਜਿਹੜੀ ਉਹ ਲਗਾ ਰਹੇ ਹੈਗੇ ਆ। ਇਹਦੇ ਨਾਲ ਕੀ ਹੁੰਦਾ ਵੀ ਜਿੱਥੇ ਆਪਾਂ ਦੂਸਰਾ ਕੱਪੜਾ ਲਗਾ ਰਹੇ ਹਾਂ ਉਹਨੂੰ ਉਹਦੇ ਨਾਲੋਂ ਆਪਾਂ ਦਿਖਣੋਂ ਹਟਾਉਣਾ ਹੁੰਦਾ। ਤੁਸੀਂ ਸੂਈ ਨਾਲ ਜਾਂ ਮਸ਼ੀਨ ਨਾਲ ਟਾਂਕੇ ਵੀ ਲਾ ਸਕਦੇ ਹੁੰਦੇ ਜੇ ਜ਼ਿਆਦਾ, ਮਤਲਬ ਜਿਵੇਂ ਆਪਾਂ ਇਕੱਠਾ ਪੈਚ ਆ ਗਲੇ ਵਗੈਰਾ 'ਤੇ ਲਾਉਣਾ ਹੈਗਾ, ਤਾਂ ਉਹਨੂੰ ਆਪਾਂ ਮਸ਼ੀਨ 'ਤੇ ਵੀ ਅਟੈਚ ਕਰ ਸਕਦੇ ਹੁੰਦੇ ਹਾਂ। ਅਤੇ ਹੁਣ ਇਹ ਅੱ ਅੱਧੀ ਜਿਹੜੀ ਸੀਕੁਐਂਸ ਆ ਤੁਹਾਡੀ, ਜਾਂ ਜਿਵੇਂ ਹੁਣ ਮੋਤੀ ਲਗਾ ਰਹੇ, ਅੱਧਾ ਤਾਂ ਤੁਹਾਡਾ ਦੂਸਰੇ ਕੱਪੜੇ 'ਤੇ ਆਉਣਾ ਚਾਹੀਦਾ ਅਤੇ ਅੱਧਾ ਦੂਸਰੇ 'ਤੇ, ਮਤਲਬ ਦਿਖਣਾ ਨਹੀਂ ਚਾਹੀਦਾ ਵੀ ਜਿਹੜਾ ਆਪਣਾ ਪੈਚ ਆ ਉਹ ਕਿੱਥੇ ਚਿਪਕਿਆ ਹੋਇਆ। ਅਤੇ ਲਾਸਟ 'ਤੇ ਜਦੋਂ ਆਪਾਂ ਜਾਵਾਂਗੇ ਤਾਂ ਬਿਲਕੁਲ ਵੀ ਇਹ ਆਪਣਾ ਜਿਹੜਾ ਦਿਖੂਗਾ ਨਹੀਂ। ਹੁਣ ਮੇਰੀ ਅੱਧੀ ਜਿਹੜੀ ਸਿੱਪੀ ਹੈਗੀ ਉਹ ਜਿਹੜਾ ਗ੍ਰੀਨ ਕੱਪੜਾ ਉਹਦੇ 'ਤੇ ਹੈ ਅਤੇ ਅੱਧੀ ਹੈ ਜਿਹੜੀ ਉਹ ਮਜੰਟਾ 'ਤੇ ਹੈ। ਇਸ ਤਰ੍ਹਾਂ ਹੀ ਤੁਸੀਂ ਇਹਨੂੰ ਧਿਆਨ ਨਾਲ ਲਗਾਉਣਾ ਹੈਗਾ, ਇਹ ਨਾ ਹੋਵੇ ਵੀ ਤੁਹਾਡਾ ਕੱਪੜੇ ਦੀ ਕੰਨੀ ਹੈ ਜਿਹੜੀ ਦਿਖੀ ਜਾਵੇ। ਇਹ ਬਿਲਕੁਲ ਨਹੀਂ ਦਿਖੇਗਾ ਕਿ ਆਪਾਂ ਅਲੱਗ ਤੋਂ ਕੋਈ ਕੱਪੜਾ ਜਿਹੜਾ ਅਟੈਚ ਕੀਤਾ, ਇੱਦਾਂ ਹੀ ਲੱਗੇਗਾ ਜਿਵੇਂ ਇਸ ਕੱਪੜੇ 'ਤੇ ਜਿਹੜਾ ਆਪਾਂ ਫੁੱਲ ਆ ਉਹ ਬਣਾਇਆ ਹੁੰਦਾ। ਇਸ ਤਰ੍ਹਾਂ ਤੁਸੀਂ ਵਨ ਬਾਏ ਵਨ ਆ ਜਿਹੜਾ ਇਹ ਸੀਕੁਐਂਸ ਆ ਜਿਹੜੀ ਲਗਾਉਣੀ ਆ। ਖਾਸ ਕਰਕੇ ਜਿਹੜੇ ਵੀ ਪੈਚ ਵਰਕ ਵਾਲੇ ਸੂਟ ਹੁੰਦੇ ਆ ਨਾ, ਉਹਨਾਂ 'ਤੇ ਜਿਹੜਾ ਸੀਕੁਐਂਸ ਵਰਕ ਜਾਂ ਵੱਡੇ ਮੋਤੀ ਦਾ ਵਰਕ ਆ ਜਿਹੜਾ ਕੀਤਾ ਜਾਂਦਾ ਹੁੰਦਾ, ਵੀ ਉਹ ਵਾਲੀ ਚੀਜ਼ ਆ ਜਿਹੜੀ ਆਪਾਂ ਲੁਕਾਉਣੀ ਵੀ ਹੁੰਦੀ ਆ। ਇੱਥੇ ਆਪਾਂ ਕੱਟ ਦਾਣਾ ਵੀ ਲਗਾ ਸਕਦੇ ਹੈਗੇ ਆ, ਫਿਰ ਕੱਟ ਲਾ ਦਾਣਾ ਆਪਾਂ ਨੂੰ ਡਬਲ ਲਾਈਨ ਆ ਜਿਹੜਾ ਉਹ ਕਰਨਾ ਪਏਗਾ। ਅਤੇ ਹੁਣ ਜਦੋਂ ਆਪਾਂ ਇਹ ਸੀਕੁਐਂਸ ਲਗਾਈਏ, ਜਿਵੇਂ ਇੱਕ ਲਾਈਨ ਆਪਾਂ ਸੀਕੁਐਂਸ ਦੀ ਲਗਾ ਲਈ, ਨਾਲ ਮੋਤੀ ਲਗਾ ਲਈ, ਮਤਲਬ ਜਿੱਡਾ ਵੀ ਵੱਡਾ ਤੁਸੀਂ ਫਲਾਵਰ ਬਣਾਉਣਾ ਚਾਹੋ ਬਣਾ ਸਕਦੇ ਆ। ਇੱਦਾਂ ਆਪਾਂ ਵਨ ਬਾਏ ਵਨ ਹੀ ਲਗਾਤੀ ਜਦੋਂ ਸੀਕੁਐਂਸ, ਅਤੇ ਦੇਖੋ ਇਹ ਬਿਲਕੁਲ ਵੀ ਇਹ ਫੀਲ ਨਹੀਂ ਹੋ ਰਿਹਾ ਵੀ ਜਿਹੜਾ ਕੱਪੜਾ ਉਹ ਅਲੱਗ ਤੋਂ ਇਹਦੇ ਉੱਪਰ ਆ ਜਿਹੜਾ ਉਹ ਰੱਖਿਆ ਗਿਆ।
ਬਿਲਕੁਲ ਇੱਦਾਂ ਹੀ ਲੱਗਣਾ ਚਾਹੀਦਾ ਵੀ ਇਹਦੇ ਨਾਲ ਦਾ ਹੀ ਇਹ ਵਿੱਚ ਹੀ ਇੱਦਾਂ ਫਲਾਵਰ ਹੈਗਾ ਕਲਰ ਕਰਕੇ ਬਣਾਇਆ ਹੋਇਆ। ਅਤੇ ਇਹਦੇ ਹੁਣ ਜਿਵੇਂ ਮੈਂ ਇੱਕ ਲਾਈਨ ਸੀਕੁਐਂਸ ਦੀ ਲਗਾਈ, ਇਹਦੇ ਨਾਲ ਇੱਕ ਮੋਤੀ ਦੀ ਲਗਾ ਦਿਓ, ਸਾਈਡਾਂ 'ਤੇ ਤੁਸੀਂ ਜੌਂ ਮੋਤੀ ਲਗਾ ਦਿਓ, ਮੀਨਜ਼ ਜਿੰਨਾ ਵੱਡਾ ਤੁਸੀਂ ਫਲਾਵਰ ਬਣਾ ਸਕਦੇ ਆ। ਕੁਛ ਮਰਜ਼ੀ ਇਹਦੇ ਉੱਪਰ ਦੀ ਦੋ ਤਿੰਨ ਲਾਈਨਾਂ ਹੋਰ ਕੱਢ ਦਿਓ ਬੇਸ਼ੱਕ, ਇਹਦੇ ਨਾਲ ਕੋਈ ਨਹੀਂ ਹੁੰਦਾ, ਇਹ ਬਸ ਡਿਜ਼ਾਈਨ ਹੀ ਆ ਆਪਣਾ, ਜਿੰਨਾ ਮਰਜ਼ੀ ਆਪਾਂ ਡਿਜ਼ਾਈਨ ਇਹਨੂੰ ਵਧਾਉਣਾ ਚਾਹੀਏ ਤਾਂ ਆਪਾਂ ਵਧਾ ਸਕਦੇ ਹਾਂ। ਮੇਰੇ ਕੋਲ ਬਿਲਕੁਲ ਹੀ ਘੱਟ ਟਾਈਮ ਸੀਗਾ ਅਤੇ ਉਹਦੇ ਵਿੱਚ ਮੈਂ ਇਹ ਪੈਚ ਵਰਕ ਵਾਲੀ ਵੀਡੀਓ ਜਿਹੜੀ ਉਹ ਸ਼ੂਟ ਕਰ ਰਹੀ ਹਾਂ। ਅਤੇ ਇਹ ਹੋਰ ਵੀ ਕਈ ਤਰ੍ਹਾਂ ਦਾ ਪੈਚ ਵਰਕ ਆਪਾਂ ਅੱਗੇ ਜਿਹੜੀਆਂ ਵੀਡੀਓਜ਼ ਉਹ ਲੈ ਕੇ ਆਵਾਂਗੇ। ਅਤੇ ਬਹੁਤ ਛੋਟਾ ਫਲਾਵਰ ਹੈ ਅਤੇ ਬਹੁਤ ਹੀ ਸੌਖਾ ਤਰੀਕਾ, ਸਭ ਤੋਂ ਸੌਖਾ ਤਰੀਕਾ ਜਿਹੜਾ ਇਹੀ ਹੈਗਾ, ਇਹ ਤੋਂ ਸੌਖਾ ਤਰੀਕਾ ਜਿਹੜਾ ਕੋਈ ਹੋ ਹੀ ਨਹੀਂ ਸਕਦਾ। ਅਤੇ ਇਹਦੇ ਵਿੱਚ ਬਿਲਕੁਲ ਵੀ ਜਿਹੜਾ ਆਪਣਾ ਪੈਚ ਆ ਉਹ ਅਲੱਗ ਤੋਂ ਲੱਗਿਆ ਹੋਇਆ ਦਿਖਦਾ ਨਹੀਂ। ਮੈਂ ਨਾ ਸਾਰੇ ਤਰੀਕਿਆਂ ਨਾਲ ਹੀ ਪੈਚ ਵਰਕ ਕਰਕੇ ਦੇਖਿਆ, ਪਰ ਸਭ ਤੋਂ ਬੈਸਟ ਆ ਜਿਹੜਾ ਉਹ ਇਹੀ ਹੈਗਾ। ਅਤੇ ਜ਼ਿਆਦਾਤਰ ਜਿਹੜਾ ਉਹ ਆ ਤੁਸੀਂ ਸੀਕੁਐਂਸ ਯੂਜ ਕਰੋਗੇ ਹੈ ਨਾ, ਤਾਂ ਉਹਦੇ ਨਾਲ ਜਿਹੜਾ ਬਿਲਕੁਲ ਵੀ ਤੁਹਾਡਾ ਜਿਹੜਾ ਪੈਚ ਹੈਗਾ ਉਹ ਸਾਈਡ 'ਤੇ ਦਿਖੇਗਾ ਨਹੀਂ। ਬਸ ਇਹਦੇ ਵਿੱਚ ਇੱਦਾਂ ਹੀ ਹੁੰਦਾ ਵੀ ਆਪਾਂ ਨੂੰ ਦਿਖਣਾ ਨਹੀਂ ਚਾਹੀਦਾ ਹੁੰਦਾ ਵੀ ਆਪਾਂ ਕਿੱਥੇ ਪੈਚ ਆ ਜਿਹੜਾ ਲਗਾਇਆ, ਅਤੇ ਬਿਲਕੁਲ ਓਰੀਜਨਲੀ ਜਿਹੜਾ ਆਪਣਾ ਫਲਾਵਰ ਆ ਉਹ ਲੱਗੂਗਾ। ਹੁਣ ਜਿਵੇਂ ਆਪਾਂ ਸੀਕੁਐਂਸ ਦੀ ਲਾਈਨ ਲਗਾਈ ਹੈ ਹੈ ਨਾ, ਇਹਦੇ ਨਾਲ ਨਾਲ ਆ ਜਿਹੜਾ ਤੁਸੀਂ ਇੱਕ ਲਾਈਨ ਆ ਜਿਹੜੀ ਉਹ ਮੋਤੀ ਦੀ ਲਗਾ ਸਕਦੇ ਆ। ਹੁਣ ਇਹਦੇ ਆਪਾਂ ਵਿਚਕਾਰ ਆ ਜਿਹੜਾ ਇੱਕ ਛੋਟਾ ਜਿਹਾ ਫਲਾਵਰ ਆ ਉਹ ਬਣਾਵਾਂਗੇ। ਇਸ ਤਰ੍ਹਾਂ ਵਿਚਕਾਰ ਆਪਾਂ ਹੁਣ ਮੋਤੀ ਲਗਾਉਣਾ, ਪਲਾਸਟਿਕ ਵਾਲਾ ਮੋਤੀ ਮੈਂ ਲੈ ਰਹੀ ਹਾਂ, ਅਤੇ ਤੁਸੀਂ ਹੋਰ ਕੋਈ ਮੋਤੀ ਜਿਵੇਂ ਗਲਾਸ ਮੋਤੀ ਕੋਈ ਵੀ ਲੈ ਕੇ ਕੋਈ ਵੀ ਫਲਾਵਰ ਆ ਜਿਹੜਾ ਉਹ ਤੁਸੀਂ ਵਿੱਚ ਬਣਾ ਸਕਦੇ ਹੋ ਇਸ ਤਰ੍ਹਾਂ। ਅਤੇ ਆਪਾਂ ਇੱਕ ਮੋਤੀ ਲਗਾਇਆ ਅਤੇ ਹੁਣ ਇਹਦੇ ਆਸੇ-ਪਾਸੇ ਜਿਹੜਾ ਤੁਸੀਂ ਮੋਤੀ ਦੇ ਫਲਾਵਰ ਵੀ ਬਣਾ ਸਕਦੇ ਹੋ, ਜੌ ਮੋਤੀ ਦਾ ਵੀ ਬਣਾ ਸਕਦੇ ਹਾਂ, ਸੀਕੁਐਂਸ ਦਾ ਵੀ ਬਣਾ ਸਕਦੇ ਹਾਂ। ਪਰ ਇੱਦਾਂ ਜੇ ਤੁਸੀਂ ਇਹਨੂੰ ਬਣਾਓਗੇ ਨਾ, ਮੈਂ ਹੁਣ ਸੀਕੁਐਂਸ ਹੀ ਲਗਾ ਰਹੀ ਹਾਂ, ਅਤੇ ਇਹ ਜਿਵੇਂ ਹੁਣ ਆਪਾਂ ਸੂਟ 'ਤੇ ਸਾਰੇ 'ਤੇ ਇਹਦੇ ਪੈਚ ਲਗਾਈਏ ਤਾਂ ਬਹੁਤ ਜ਼ਿਆਦਾ ਸੋਹਣੇ ਲੱਗਣਗੇ, ਬਹੁਤ ਸੋਹਣੇ। ਮਤਲਬ ਮਜੈਂਟਾ ਅਤੇ ਗਰੀਨ ਦਾ ਮੇਰਾ ਜਿਹੜਾ ਕਲਰ ਕੰਬੀਨੇਸ਼ਨ ਉਹ ਵੀ ਵਧੀਆ। ਅਤੇ ਦੂਜੀ ਗੱਲ, ਜਦੋਂ ਵੀ ਹੁਣ ਤੁਸੀਂ ਲਗਾਉਣਾ ਹੋਵੇ ਪੈਚ, ਜੇ ਤੁਸੀਂ ਵੈਲਵਟ ਦੇ ਕੱਪੜੇ ਦਾ ਲਗਾਓਗੇ ਤਾਂ ਉਹਦੀ ਸ਼ਾਈਨਿੰਗ ਆ ਜਿਹੜੀ ਉਹ ਜ਼ਿਆਦਾ ਵਧੀਆ ਆਏਗੀ। ਤੁਸੀਂ ਇਹਨੂੰ ਸਿਲਕ 'ਤੇ ਵੀ ਵੈਲਵਟ ਦੇ ਕੱਪੜੇ ਦਾ ਜਿਹੜਾ ਪੈਚ ਆ ਉਹ ਲਗਾ ਸਕਦੇ ਹਾਂ, ਕਿਉਂਕਿ ਕੱਪੜੇ 'ਚ ਬਹੁਤ ਜ਼ਿਆਦਾ ਸ਼ਾਈਨਿੰਗ ਹੁੰਦੀ ਆ ਅਤੇ ਫੀਲ ਤਾਂ ਆਪਾਂ ਹੋਣ ਹੀ ਨਹੀਂ ਦੇਣਾ ਹੁੰਦਾ ਹੈ ਨਾ ਵੀ ਕਿੱਥੇ ਲਗਾਇਆ ਕੱਪੜਾ ਕਿੱਦਾਂ। ਅਤੇ ਸਿਲਕ ਦੇ ਉੱਤੇ ਸਿਲਕ ਦਾ ਪੈਚ ਵੀ ਲੱਗ ਸਕਦਾ, ਜਿਹੜਾ ਵੀ ਤੁਹਾਡੇ ਕੋਲ ਐਕਸਟਰਾ ਕੱਪੜਾ ਕੱਪੜਾ ਅਲੱਗ ਤੋਂ ਆਪਾਂ ਨੂੰ ਲੈਣਾ ਹੀ ਪੈਂਦਾ ਵੀ ਜੇ ਆਪਾਂ ਕਿਸੇ ਹੋਰ ਰੰਗ ਦਾ ਪੈਚ ਲਗਾ ਰਹੇ ਹਾਂ ਤਾਂ ਉਹ ਕੱਪੜਾ ਹਮੇਸ਼ਾ ਹੀ ਆਪਾਂ ਨੂੰ ਅੱਧਾ ਮੀਟਰ ਮੀਟਰ ਜਿੰਨਾ ਪੈਚ ਲੱਗਣਾ ਹੁੰਦਾ, ਉਹ ਅਲੱਗ ਕਲਰ ਦਾ ਸੂਟ ਤੋਂ ਇਲਾਵਾ ਜਿਹੜਾ ਉਹ ਕੱਪੜਾ ਆਪਾਂ ਨੂੰ ਲੈਣਾ ਹੀ ਪੈਂਦਾ ਹੈਗਾ ਅਤੇ ਪੈਚ ਹਮੇਸ਼ਾ ਉਹ ਅੱਡ ਦੇ ਕੱਪੜੇ ਦਾ ਹੀ ਲੱਗਦਾ ਹੈਗਾ। ਬਾਕੀ ਮੈਂ Veerpal Kaur Sekhon Jaito, ਸੇਖੋਂ ਸਾਡਾ ਗੋਤ ਆ ਅਤੇ ਜੈਤੋ ਸਾਡਾ ਸ਼ਹਿਰ ਆ। ਸਾਡਾ ਡਿਸਟ੍ਰਿਕਟ ਹੈਗਾ ਜੀ ਫਰੀਦਕੋਟ, ਕੋਟਕਪੂਰੇ ਦੇ ਨਾਲ, ਬਠਿੰਡਾ ਵੀ ਸਾਨੂੰ ਨੇੜੇ ਪੈਂਦਾ। ਜੈਤੋ, ਗੰਗਸਰ ਜੈਤੋ ਸਟੇਸ਼ਨ 'ਤੇ ਜਦੋਂ ਆਪਾਂ ਟਿਕਟਾਂ ਲੈਂਦੇ, ਉੱਤੇ ਲਿਖਿਆ ਹੁੰਦਾ ਗੰਗਸਰ ਜੈਤੋ, ਇਤਿਹਾਸਕ ਜਿਹੜਾ ਸ਼ਹਿਰ ਹੈਗਾ ਸਾਡਾ।
ਤੇ ਬਾਕੀ ਜਿਹੜੀਆਂ ਭੈਣਾਂ ਨੇ ਵੀ ਅੱਡਾ ਖਰੀਦਣਾ ਹੈਗਾ ਅੰਮ੍ਰਿਤਸਰ ਸਾਈਡ ਦੀਆਂ, ਤਾਂ ਉੱਥੇ ਅਸੀਂ ਅਠਾਰਾਂ ਤਰੀਕ ਨੂੰ, ਮੀਨਜ਼ ਕੱਲ੍ਹ ਨੂੰ ਆ ਰਹੇ ਹਾਂ, ਤੇ ਉਹ ਜਿਹੜੀ ਡਿਲੀਵਰੀ ਆ ਉਹਦੀ ਉਹ ਫ੍ਰੀ ਹੋ ਜਾਏਗੀ, ਜਿਹੜੀ ਵੀ ਭੈਣ ਅੰਮ੍ਰਿਤਸਰ ਜਾਂ ਤਰਨ ਤਾਰਨ ਸਾਈਡ ਦੀ, ਕਿਉਂਕਿ ਉੱਧਰ ਦੋ ਤਿੰਨ ਅੱਡੇ ਹੋਰ ਜਾ ਰਹੇ ਆ। ਤੇ ਜੇ ਕਿਸੇ ਭੈਣ ਨੇ ਅੱਡਾ ਲੈਣਾ ਤਾਂ ਉਹ ਮੀਨਜ਼ ਸੋਮਵਾਰ ਨੂੰ ਅਠਾਰਾਂ ਤਰੀਕ ਤੱਕ ਲੈ ਸਕਦੀ ਹੈ, ਕਿਉਂਕਿ ਅਠਾਰਾਂ ਤਰੀਕ ਨੂੰ ਜੇ ਤੁਸੀਂ ਮੰਗਵਾਉਣੇ ਆ ਤਾਂ ਅੰਮ੍ਰਿਤਸਰ ਸਾਈਡ ਵਾਲਿਆਂ ਨੂੰ ਜਿਹੜੀ ਡਿਲੀਵਰੀ ਆ ਉਹ ਫ੍ਰੀ ਰਹੇਗੀ, ਕਿਉਂਕਿ ਉੱਧਰ ਗੇੜਾ ਲੱਗ ਰਿਹਾ, ਦੋ ਭੈਣਾਂ ਦੇ ਅੱਡੇ ਆ ਜਿਹੜੇ ਉਹ ਜਾ ਰਹੇ ਆ, ਤੇ ਡਿਲੀਵਰੀ ਚਾਰਜਸ ਆ ਜਿਹੜੇ ਉਹਨਾਂ ਨੇ ਪੇ ਕੀਤੇ ਆ, ਤੇ ਜੇ ਕੋਈ ਹੋਰ ਮੰਗਵਾਊਗਾ ਤਾਂ ਉਹਨੂੰ ਜਿਹੜਾ ਹੈਗਾ ਫ੍ਰੀ ਆ। ਤੇ ਬਾਕੀ ਤੁਸੀਂ ਦਿੱਤੇ ਹੋਏ ਨੰਬਰ ਤੇ ਜਿਹੜਾ ਕਾਲ ਕਰ ਸਕਦੇ ਹੋ, ਅਠਾਨਵੇਂ ਜ਼ੀਰੋ ਉਨਤਾਲੀ ਜ਼ੀਰੋ ਜ਼ੀਰੋ ਨੌ ਸੌ ਛਿਹੱਤਰ। ਹੋਰ ਵੀ ਜਿਹੜੀਆਂ ਭੈਣਾਂ ਨੇ ਅੱਡਾ ਲੈਣਾ ਹੋਵੇ ਤੇ ਤੁਸੀਂ ਇਸ ਤੇ ਜਿਹੜੀ ਹੈਗੀ ਆਪਦੀ ਗੱਲਬਾਤ ਕਰ ਸਕਦੇ ਆ। ਹੁਣ ਆਪਾਂ ਸਾਈਡਾਂ ਤੇ ਸੀਕੁਐਂਸ ਲਗਾਈ ਤੇ ਵਿਚਾਰ ਵਿਚਕਾਰ ਆ ਜਿਹੜਾ ਇੱਕ ਛੋਟਾ ਜਿਹਾ ਸੀਕੁਐਂਸ ਦਾ ਹੀ ਫਲਾਵਰ ਬਣਾਇਆ, ਤੇ ਬਿਲਕੁਲ ਦੇਖੋ ਆਪਣਾ ਜਿਹੜਾ ਇਹ ਫੀਲ ਨਹੀਂ ਹੋ ਰਿਹਾ, ਫਲਾਵਰ ਵੀ ਅਲੱਗ ਤੋਂ ਲੱਗਿਆ ਹੋਇਆ। ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਓ।